ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ Bikram Singh Majithia, ਉਹਨਾਂ ਵੱਲੋਂ ਇਸ ਬੱਚੀ ਦੀ ਵੀਡੀਓ ਆਪਣੇ ਪਲੇਟਫਾਰਮ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ।
ਜਦ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਸੰਤੂਰ ਵਜਾਉਂਦੀ ਹਾਂ, ਉਹਨਾਂ ਨੇ ਫਿਰ ਆਖਿਆ ਵੀ ਮੈਨੂੰ ਵੀਡੀਓ ਦਿਖਾਓ ਕੋਈ, ਮੈਂ ਦੇਖਣਾ ਹੈ ਕਿਹੋ ਜਿਹਾ ਹੈ। ਉਹਨਾਂ ਨੇ ਵੀਡੀਓ ਦੇਖੀ, ਉਹ ਬਹੁਤ ਖੁਸ਼ ਹੋਏ। ਇਹ ਕਸ਼ਮੀਰ ਦਾ ਸਾਜ਼ ਹੈ।
ਹਾਂ,
ਇਹ ਪਹਿਲਾਂ ਕਸ਼ਮੀਰ ਦਾ ਫੋਕ ਮਿਊਜ਼ਿਕ ਹੁੰਦਾ ਸੀ, ਫਿਰ ਪੰਡਿਤ ਸ਼ਿਵ ਕੁਮਾਰ ਸ਼ਰਮਾ ਜੀ ਨੇ ਰਿਸਰਚ ਕਰਕੇ ਇਹਨੂੰ ਕਲਾਸੀਕਲ ਮਿਊਜ਼ਿਕ ਵਿੱਚ ਬਦਲਤਾ।
ਕੁਝ ਇਸ ਤਰ੍ਹਾਂ ਦੇ ਸਾਜ਼ ਨੇ ਜਿਨ੍ਹਾਂ ਦੇ ਬਾਰੇ ਸ਼ਾਇਦ ਤੁਹਾਨੂੰ ਪਤਾ ਹੀ ਨਹੀਂ ਹੋਵੇਗਾ। ਬੜੇ ਇਸ ਤਰ੍ਹਾਂ ਦੇ ਲੋਕ ਹੋਣਗੇ ਜਿਨ੍ਹਾਂ ਨੇ ਨਾਮ ਤੱਕ ਨਹੀਂ ਸੁਣਿਆ ਹੋਵੇਗਾ। ਸੰਤੂਰ, ਇੱਕ ਸੰਤੂਰ ਸਾਜ਼ ਵੀ ਹੈਗਾ ਜਿਹੜਾ ਅੰਮ੍ਰਿਤਸਰ ਦੀ ਇੱਕ ਧੀ ਵਜਾਉਂਦੀ ਹੈ। ਹਰ ਕੋਈ ਚਾਹੁੰਦਾ ਕਿ ਮੈਂ ਅੱਧਾ ਘੰਟਾ ਦਸ ਮਿੰਟ ਬੈਠ ਕੇ ਸੁਣ ਲਵਾਂ, ਤਸੱਲੀ ਦੇ ਨਾਲ ਸੁਣ ਲਵਾਂ, ਫਿਰ ਹੀ ਮੈਂ ਅਗਾਂਹ ਜਾਵਾਂ। ਕੁਝ ਸਮਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ Bikram Singh Majithia, ਉਹਨਾਂ ਵੱਲੋਂ ਇਸ ਬੱਚੀ ਦੀ ਵੀਡੀਓ ਆਪਣੇ ਪਲੇਟਫਾਰਮ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤੀ ਗਈ ਸੀ, ਜਿਹਨੂੰ ਬਹੁਤ ਲੋਕਾਂ ਨੇ ਚੰਗਾ ਆਖਿਆ, ਹਰ ਇੱਕ ਨੇ ਸ਼ੇਅਰ ਕੀਤੀ, ਜਿਸ ਤੋਂ ਬਾਅਦ ਉਹਨੂੰ ਦੇਖ ਕੇ ਅਸੀਂ ਇੱਥੇ ਪਹੁੰਚੇ। ਤਾਂ Bikram Singh Majithia ਵੱਲੋਂ ਤੁਹਾਡੀ ਵੀਡੀਓ ਵਾਇਰਲ ਕੀਤੀ ਗਈ ਸੀ, ਕਿਹਦੀ ਹੋਇਆ ਸੀ ਉਹਦਾ?
ਦਰਅਸਲ ਥੋੜ੍ਹੇ ਚਿਰ ਪਹਿਲਾਂ ਮੇਰੇ ਚਾਚੂ ਦਾ ਚਾਚੂ ਦਾ ਵਿਆਹ ਸੀ ਅਤੇ ਉਹ ਉਸ ਖੁਸ਼ੀ ਵਿੱਚ ਪ੍ਰੋਗਰਾਮ 'ਤੇ ਸਾਡੇ ਘਰ ਆਏ ਸੀ, ਅਤੇ ਜਦੋਂ ਮੇਰੇ ਚਾਚਾ ਜੀ ਮੇਰੀ ਇੰਟਰੋਡਕਸ਼ਨ ਕਰਾ ਰਹੇ ਸੀ ਉਹਨਾਂ ਨੂੰ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਮੇਰੇ ਪਾਪਾ ਦੀ ਬਹੁਤ ਜਾਣ ਪਛਾਣ ਸੀ ਪਹਿਲਾਂ ਦੀ, ਅਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਮੇਰੀ ਪਹਿਚਾਣ ਕਰਾਈ, ਅਤੇ ਜਦ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਸੰਤੂਰ ਵਜਾਉਂਦੀ ਹਾਂ, ਉਹਨਾਂ ਨੇ ਫਿਰ ਆਖਿਆ ਵੀ ਮੈਨੂੰ ਵੀਡੀਓ ਦਿਖਾਓ ਕੋਈ, ਮੈਂ ਦੇਖਣਾ ਹੈ ਕਿਹੋ ਜਿਹਾ ਇੰਸਟਰੂਮੈਂਟ।
ਅੱਛਾ, ਹੂੰ ਜੀ। ਅੱਛਾ, ਉਹਨਾਂ ਨੇ ਵੀ ਆਖਿਆ ਵੀ ਕਿਹੋ ਜਿਹਾ ਹੁੰਦਾ, ਜਿਸ ਤਰ੍ਹਾਂ ਮੈਂ ਸੋਚਦਾ ਪਿਆ ਸੀ ਕਿਹੋ ਜਿਹਾ ਹੋਣਾ ਹੈ ਨਾ।
ਹਾਂਜੀ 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 ਹਾਂਜੀ। ਫਿਰ ਉਹਨਾਂ ਨੇ ਵੀਡੀਓ ਦੇਖੀ, ਉਹ ਬਹੁਤ ਖੁਸ਼ ਹੋਏ ਅਤੇ ਉੱਥੋਂ ਹੀ ਫਿਰ ਅਸੀਂ ਇੱਥੇ ਆ ਗਏ।
ਹਾਂ, ਫਿਰ ਹਾਂ, ਉਸ ਤੋਂ ਬਾਅਦ ਉਹਨਾਂ ਨੇ ਪੋਸਟ ਕਰ ਦਿੱਤੀ।
ਹਾਂਜੀ
ਅੱਛਾ, ਇਹ ਸੰਤੂਰ ਇੱਥੇ ਨਜ਼ਰ ਨਹੀਂ ਆਉਂਦਾ, ਕੀ ਅੰਮ੍ਰਿਤਸਰ 'ਚ ਤੁਸੀਂ ਇਕੱਲੇ ਵਜਾਉਂਦੇ ਜੀ ਜਾਂ ਕੋਈ ਹੋਰ?
ਹਾਂਜੀ, ਮੈਂ ਇਕੱਲੀ ਸੰਤੂਰ ਵਾਦਕ ਹਾਂ ਅੰਮ੍ਰਿਤਸਰ ਆਪਣੀ ਮੈਡਮ ਦੇ ਨਾਲ ਨਾਲ ਅਤੇ ਹਾਂਜੀ।
ਸਿਰਫ ਦੂਸਰੇ, ਪਹਿਲੇ ਮੈਡਮ ਤੇ ਦੂਸਰੇ ਤੁਸੀਂ। ਮੁੜ ਕੇ ਅੰਮ੍ਰਿਤਸਰ ਸਿਖਾਓਗੇ ਹੁਣ ਸਾਰਿਆਂ ਨੂੰ ਜੇ ਕੋਈ ਸਿੱਖਣਾ ਚਾਹੋ? ਕਿਉਂਕਿ ਵੀਡੀਓ ਬਹੁਤ ਵਾਇਰਲ ਹੋਣੀ ਤੁਹਾਡੀ, ਹਰ ਇੱਕ ਨੇ ਕਹਿਣਾ ਵਾ ਕਿ ਮੈਂ ਤੁਹਾਡੇ ਕੋਲ ਸਿੱਖਣਾ ਜਾਂ ਫਿਰ ਤੁਹਾਡੇ ਮੈਡਮ ਕੋਲ ਸਿੱਖਣਾ, ਸਿਖਾਓਗੇ?
ਹਾਂਜੀ ਹਾਂਜੀ, ਜ਼ਰੂਰ ਸਿਖਾ ਦਾਂਗੇ।
ਨਾ ਤੇ ਨਹੀਂ ਕਰੋਗੇ?
ਨਾ ਨਾ।
ਅੱਛਾ, ਜਿਸ ਤਰੀਕੇ ਦੇ ਨਾਲ ਇਹ ਸਾਜ਼ ਜਿਹੜਾ ਅਸੀਂ ਦੇਖਦੇ ਪਏ ਹਾਂ, ਇਹ ਸਾਜ਼ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਤਿਆਰ ਹੁੰਦਾ ਹੈ ਜਾਂ ਪੰਜਾਬ ਦਾ ਸਾਜ਼ ਹੋਏਗਾ, ਹੈ ਨਾ?
ਹਾਂਜੀ ਹਾਂਜੀ।
ਇਹ ਕਿੱਥੋਂ ਦਾ ਸਾਜ਼ ਹੈ?
ਇਹ ਕਸ਼ਮੀਰ ਦਾ ਸਾਜ਼ ਹੈ।
ਹਾਂ,
ਇਹ ਪਹਿਲਾਂ ਕਸ਼ਮੀਰ ਦਾ ਫੋਕ ਮਿਊਜ਼ਿਕ ਹੁੰਦਾ ਸੀ, ਫਿਰ ਪੰਡਿਤ ਸ਼ਿਵ ਕੁਮਾਰ ਸ਼ਰਮਾ ਜੀ ਨੇ ਰਿਸਰਚ ਕਰਕੇ ਇਹਨੂੰ ਕਲਾਸੀਕਲ ਮਿਊਜ਼ਿਕ ਵਿੱਚ ਬਦਲਤਾ।
ਹੂੰ।
ਫਿਰ ਉੱਥੋਂ ਮੈਡਮ ਦੇ ਉਸਤਾਦ ਨੇ ਮੈਡਮ ਨੂੰ ਸਿਖਾਇਆ ਅਤੇ ਮੈਡਮ ਨੇ ਮੈਨੂੰ ਸਿਖਾਇਆ।
ਜੇ ਕੋਈ ਫਿਲਮ ਦੇ ਵਿੱਚ, ਕੋਈ ਪੰਜਾਬ ਕਿਸੇ ਗੀਤ ਦੇ ਵਿੱਚ ਤੁਹਾਨੂੰ ਆਫਰ ਆਏਗੀ ਤੇ ਤਿਆਰ ਜੇ ਤੁਸੀਂ?
ਹਾਂਜੀ ਹਾਂਜੀ, ਕੋਈ ਨਹੀਂ।
ਜੇ ਕੋਈ ਪਿਸਤੌਲ ਵਾਲਾ ਗਾਣਾ ਆ ਗਿਆ ਫਿਰ?
ਜਿਹੜੇ ਜ਼ਿਆਦਾ ਚੱਲਦੇ ਪਏ, ਜਿਹੜੇ ਲੋਕ ਪਸੰਦ ਕਰਦੇ ਨੇ ਅੱਜ ਕੱਲ੍ਹ, ਲੱਗਦਾ ਕਿ ਉਹ ਹੋਣੇ ਚਾਹੀਦੇ, ਨਹੀਂ ਹੋਣਾ ਚਾਹੀਦੇ, ਹਨਾ?
ਨਹੀਂ, ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਸ ਤੋਂ ਸਿੱਖਣ ਨੂੰ ਵੀ।
ਸਿੱਖਿਆ ਮਿਲੇ, ਬਿਲਕੁਲ। ਮੈਂ ਇਹੋ ਹੀ ਸੁਣਨਾ ਚਾਹੁੰਦਾ ਸੀ ਤੁਹਾਡੇ ਕੋਲ, ਜਿਹਦੇ ਕੋਲ ਸਿੱਖਿਆ ਮਿਲੇ, ਹਨਾ?
ਹਾਂਜੀ।
ਲੱਗਦਾ ਕਿ ਇਹ ਚੀਜ਼ਾਂ ਭੁੱਲਦੇ ਜਾਂਦੇ ਨੇ ਲੋਕੀ, ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਇਹ ਚੀਜ਼ਾਂ ਭੁੱਲਦੇ ਜਾ ਰਹੇ ਨੇ ਕਿ ਇਸ ਤਰ੍ਹਾਂ ਦੇ ਸਾਜ਼ਾਂ ਨੂੰ ਭੁੱਲਦੇ ਜਾ ਰਹੇ।
ਹਾਂਜੀ, ਇਹੀ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਅਪਣਾਇਆ ਸੀ।
ਇਹ ਅਪਣਾਇਆ ਸੀ। ਸੁਪਨਾ ਕੀ ਆਪਣਾ, ਕੀ ਬਣਨਾ ਚਾਹੁੰਦੇ ਆ?
ਮੈਂ ਆਈ ਏ ਐਸ ਬਣਨਾ ਚਾਹੁੰਦੀ ਹਾਂ। ਹਾਂਜੀ, ਮੇਰੇ ਪਿਤਾ ਜੀ ਦਾ ਸੁਪਨਾ ਸੀ ਇਹ ਵੀ ਮੈਂ ਆਪਣੇ ਪਹਿਚਾਣ ਬਣਾਵਾਂ ਵੱਖਰੀ ਅਤੇ ਲੋਕ ਮੈਨੂੰ ਜਾਣਨ ਅਤੇ ਮੈਂ ਕੁਝ ਕਰਾਂ ਜ਼ਿੰਦਗੀ ਦੇ ਵਿੱਚ, ਮੇਰਾ ਕੋਈ ਮਤਲਬ ਹੋਵੇ ਜ਼ਿੰਦਗੀ ਦਾ।
ਹਾਂ ਹਾਂ ਹਾਂ।
ਹਾਂਜੀ।
ਅੱਛਾ, ਇਹ ਜਿਹੜਾ ਤੁਸੀਂ ਸਾਜ਼ ਵਜਾਉਂਦੇ ਜੇ, ਇਹਦੀ ਸ਼ੁਰੂਆਤ ਮਤਲਬ ਕਿ ਜਿਹੜੀ ਇਹ ਰਿਹਰਸਲ ਕੀਤੀ ਜਾਂਦੀ, ਉਹ ਸਮਾਂ ਤੁਹਾਡਾ ਕਦੋਂ ਹੁੰਦਾ ਸਵੇਰ ਦਾ ਜਿਹੜਾ ਦਿਨ? ਕਿਉਂਕਿ ਇਹਨੂੰ ਰਿਹਰਸਲ ਵੀ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਕਿ ਇਹਨੂੰ ਤਿਆਰ ਕਰਨਾ, ਕਿਸ ਤਰੀਕੇ ਨਾਲ ਵਜਾਉਣਾ ਹੈ, ਤਾਂ ਉਹ ਫਿਰ ਸਮਾਂ ਤੁਹਾਡਾ ਕਿਸ ਤਰ੍ਹਾਂ ਮੈਨੇਜ ਹੁੰਦਾ ਤੁਹਾਡਾ ਸਾਰੇ ਦਿਨ ਦੇ ਵਿੱਚ?
ਇਹ ਮੈਂ ਨਾ ਘਰੇ ਵੀ ਮੈਂ ਵਜਾਉਂਦੀ ਰਹਿੰਦੀ ਹਾਂ ਅਤੇ ਮੈਂ ਐਕਚੁਅਲੀ ਮੇਰਾ ਟਾਈਮ ਹੀ ਲੱਗਦਾ ਸਕੂਲ ਵਿੱਚ।
ਹਾਂ
ਇੰਟਰਨੈਸ਼ਨਲ ਫਤਿਹ ਅਕੈਡਮੀ ਜਦੋਂ ਮੈਂ ਸਕੂਲ ਪੜ੍ਹ ਰਹੀ ਹੁੰਦੀ ਹਾਂ, ਉੱਥੇ ਮੇਰਾ ਟਾਈਮ ਲੱਗਦਾ।
ਹਾਂਜੀ।
ਮੈਂ ਆਪਣੀ ਕਲਾਸ ਵਿੱਚ ਵੱਖਰਾ ਟਾਈਮ ਕੱਢ ਕੇ ਮੈਨੂੰ ਇਹਦਾ ਰਿਆਜ਼ ਕਰਨਾ ਪੈਂਦਾ ਹੈ।
ਹੂੰ
ਹੈਗਾ ਤਾਂ ਔਖਾ ਤਾਂ ਬਹੁਤ ਆ, ਮੈਂ ਆਪਣੀ ਨਾਲ ਨਾਲ ਸਟੱਡੀ ਵੀ ਕੈਚਅਪ ਕਰਦੀ।
ਤੁਸੀਂ ਜਿੰਨਾ ਸਮਾਂ ਦੱਸਤਾ ਨਾ ਦੋ ਸਾਲ ਦੇ ਵਿੱਚ, ਬਹੁਤ ਘੱਟ ਸਮਾਂ ਦੇ ਵਿੱਚ, ਇੰਨੇ ਸਮੇਂ ਦੇ ਵਿੱਚ ਮੇਰੇ ਹਿਸਾਬ ਨਾਲ ਤਾਰਾਂ ਤੂਰਾਂ ਸੈੱਟ ਕਰਦੇ ਲੱਗ ਜਾਂਦੀ ਹੈ, ਹੈਨਾ?
ਹਾਂਜੀ,
ਤਾਂ ਤੁਸੀਂ ਬਹੁਤ ਜਲਦੀ ਸਿੱਖ ਗਏ ਜੀ, ਹਨਾ, ਬਹੁਤ ਜਲਦੀ। ਅੱਛਾ, ਇਹ ਜਿਹੜੇ ਜਿਹਦੇ ਨਾਲ ਵਜਾਉਂਦੇ ਤੁਸੀਂ, ਇਹ ਦਿਖਾਓ ਜਿਹੜਾ, ਇਹ ਇਹਦੇ ਨਾਲ ਹੀ ਵੱਜਦੇ ਕਿ ਕਿਸੇ ਹੋਰ ਵੀ ਚੀਜ਼ ਨਾਲ ਤੁਸੀਂ, ਕਿ ਸਿਰਫ ਇਹੋ ਹੀ ਹੈ ਖਾਸ ਵੀ ਇਹਦੇ ਇਹਦੇ ਨਾਲ ਹੀ ਵੱਜਣੇ ਆ?
ਇਹਦੇ ਨਾਲ ਹੀ।
ਇਹਦੇ ਨਾਲ। ਤਾਂ ਦੇਖੋ, ਇਹ ਸਾਜ਼ ਜਿਹੜੇ ਤੁਹਾਨੂੰ ਦਿਖਾਉਂਦੇ ਪਏ ਆ, ਸਾਡਾ ਮਕਸਦ ਇਹ ਦਿਖਾਉਣ ਦਾ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਇਹ ਕੀ ਹੈ, ਕਿਸ ਤਰੀਕੇ ਨਾਲ ਵੱਜਦਾ। ਤਾਰਾਂ ਦੇਖੋ। ਅੱਛਾ, ਮੈਡਮ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਬੱਚੀ ਨੂੰ, ਇਹਦੇ ਵਿੱਚ ਵੀ ਕਾਬਲੀਅਤ ਹੈਗੀ ਆ ਕਿ ਜਲਦੀ ਸਿੱਖ ਗਈ, ਪਰ ਤੁਹਾਡੇ ਵਿੱਚ ਵੀ ਕਾਬਲੀਅਤ ਕਿ ਬੱਚੀ ਨੂੰ ਸਿਖਾਉਣਾ ਕਿਸ ਤਰ੍ਹਾਂ ਜਲਦੀ ਤੋਂ ਜਲਦੀ।
ਬਿਲਕੁਲ ਜੀ। ਨਹੀਂ, ਇਸ ਬੱਚੀ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਮਿਹਨਤ।
ਹਾਂ
ਸਭ ਤੋਂ ਪਹਿਲੇ ਆਪ ਜੀ ਦਾ ਧੰਨਵਾਦ, ਚੈਨਲ ਦਾ ਧੰਨਵਾਦ, ਤੇ ਮੈਂ ਸਰਦਾਰ Bikram Singh Majithia ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਇਸ ਬੱਚੀ ਦੀ ਵੀਡੀਓ ਵਾਇਰਲ ਵੀਡੀਓ ਪੋਸਟ ਪਾਈ ਇਹਨਾਂ ਦੀ, ਹੈ ਨਾ, ਵੀਡੀਓ ਵਾਇਰਲ ਹੋਈ ਹੈ ਤੇ ਬਹੁਤ ਸਾਰਿਆਂ ਨੇ ਇਹਨੂੰ ਅਸੀਸਾਂ ਵੀ ਬੜੀਆਂ ਬਖਸ਼ਿਸ਼ ਕੀਤੀਆਂ ਆ, ਤੇ ਜਿਹਦੀਆਂ ਇਹ ਜਿਹਦੇ ਜਿਹਦੇ ਕਰਕੇ ਇਹਨੇ ਹੋਰ ਤਰੱਕੀ ਕਰੇਗੀ ਇਹ, ਹੈ ਨਾ, ਬੱਚੀ।
ਜੀ ਜੀ ਜੀ। ਹਾਂ ਹਾਂ ਜੀ।
ਤੇ ਮੈਂ ਵਧਾਈ ਦਿੰਦੀ ਹਾਂ ਇਸ ਬੱਚੀ ਨੂੰ ਕਿ ਜਿਸ ਨੇ ਇੰਨੀ ਮਿਹਨਤ ਕੀਤੀ ਹੈ ਤੇ ਬੜੀ ਲਗਨ ਨਾਲ ਇਹਨੇ ਸਿੱਖਿਆ ਤੇ ਰਿਆਜ਼ ਵੀ ਬਹੁਤ ਕੀਤਾ ਇਸ ਬੱਚੀ ਨੇ।
ਹਾਂ ਹਾਂ ਹਾਂ
ਆਪਣੀ ਕਲਾਸਿਸ ਵਿੱਚੋਂ ਟਾਈਮ ਕੱਢ ਕੇ ਜਾਂ ਜਦੋਂ ਇਵੈਂਟਸ ਸਕੂਲ ਦੇ ਆਉਂਦੇ ਆ, ਉਹਦੇ ਵਿੱਚ ਆਪਣਾ ਸਮਾਂ ਜਿਹੜਾ ਇਹਨਾਂ ਨੂੰ ਪ੍ਰੈਕਟਿਸ ਦਾ ਮਿਲਦਾ, ਉਹਦੇ ਵਿੱਚ ਇਹਨੇ ਬਹੁਤ ਮਿਹਨਤ ਕੀਤੀ ਹੈ, ਰਿਆਜ਼। ਜਿੱਦਾਂ ਮੈਂ ਇਹਨੂੰ ਕਹਿੰਦਾ ਕੋਈ ਵੀ ਸਰਗਮ ਜਾਂ ਕੋਈ ਵੀ ਅਲੰਕਾਰ ਇਹਨੂੰ ਮੈਂ ਜਿਹੜੀ ਦੇ ਕੇ ਜਾਣੀ ਕਿ ਇੰਨੇ ਟਾਈਮਸ ਤੂੰ ਰਿਆਜ਼ ਕਰਨਾ ਤੇ ਇੰਨੇ ਇੰਨੇ ਉਹ ਕਰਕੇ ਫੇਰ ਹੀ ਉੱਠਣਾ ਆਪਣੀ ਸੀਟ ਤੋਂ।
ਹੂੰ ਕੀ ਬਾਤ ਹੈ,
ਇਹਦੀ ਖਾਸੀਅਤ ਇਸ ਬੱਚੀ ਦੀ ਇਹੀ ਹੈ ਕਿ ਆਪਣੀ ਜਗ੍ਹਾ 'ਤੇ ਇਹਨੇ ਬੈਠ ਕੇ ਆਪਣਾ ਰਿਆਜ਼ ਕਰਨਾ, ਰਿਆਜ਼ ਵੱਲ ਇਹਦਾ ਧਿਆਨ ਹੈ।
ਇਹੋ ਕਾਬਲੀਅਤ ਇਹਦੇ ਵਿੱਚ।
ਜੀ। ਰਿਆਜ਼ ਦੇ ਨਾਲ ਨਾਲ ਆਪਣੀ ਸਟੱਡੀ ਵਿੱਚ ਵੀ ਪ੍ਰੋਪਰ ਆਪਣਾ ਪੂਰਾ ਧਿਆਨ ਦਿੰਦੀ ਹੈ।
ਹੂੰ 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 ਹੂੰ।
ਅੱਛਾ, ਮੈਨੂੰ ਆਹ ਦੱਸੋ, ਇਹ ਸਾਜ਼ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿੰਨੀਆਂ ਤਾਰਾਂ ਹੁੰਦੀਆਂ ਨੇ ਇਹਦੇ ਵਿੱਚ, ਕਿਸ ਤਰੀਕੇ ਨਾਲ ਇਹਨੂੰ, ਕਿਉਂਕਿ ਮੈਂ ਜਦੋਂ ਆਇਆ ਸੀ ਇਹਨੂੰ ਤੁਸੀਂ ਸੈੱਟ ਕਰਦੇ ਪਏ ਸੀ ਸਾਰਾ ਵੀ ਕਿਸ ਤਰੀਕੇ ਨਾਲ ਇਹਨੂੰ ਕੱਸਣਾ ਹੈ ਤਾਰ ਨੂੰ, ਕਿਹੜੀ ਨੂੰ, ਕਿੰਨੀਆਂ ਤਾਰਾਂ ਇਹਦੇ ਵਿੱਚ ਹੁੰਦੀਆਂ ਨੇ ਤੇ ਇਹ ਤਾਰਾਂ ਦਾ ਕਿਸ ਤਰ੍ਹਾਂ ਪਤਾ ਲੱਗਦਾ ਕਿ ਕਿਹਦੇ ਉੱਤੇ ਅਸੀਂ ਮਾਰਾਂਗੇ ਸਾਰੀ ਆਵਾਜ਼ ਆਏਗੀ, ਕਿਸ ਤਰ੍ਹਾਂ ਥੋੜ੍ਹਾ।
ਐਕਚੁਅਲੀ ਇਹਨੂੰ ਨਾ ਛਠ ਤੰਤਰੀ ਵੀਣਾ ਵੀ ਕਹਿੰਦੇ ਆ।
ਅੱਛਾ
ਸੰਤੂਰ ਤੇ ਇਹਦਾ ਨਾਮ ਹੈ ਹੀ, ਇਹਨੂੰ ਛਠ ਤੰਤਰੀ ਵੀਣਾ ਇਸ ਕਰਕੇ ਕਹਿੰਦੇ ਕਿਉਂਕਿ ਇਹਦੇ ਵਿੱਚ ਸੌ ਤਾਰਾਂ ਆ ਤੇ ਇੱਕ ਬ੍ਰਿਜ ਵਿੱਚ ਤਿੰਨ ਤਿੰਨ ਤਾਰਾਂ, ਸੁਰ ਸੁਰ ਇੱਕ ਸੁਰ ਆ ਤੇ ਉਹਦੇ ਵਿੱਚ ਆਪਣਾ ਛੇ ਛੇ ਤਾਰਾਂ ਆਪਾਂ ਟਿਊਨ ਕਰ ਰਹੇ ਹਾਂ, ਇੱਧਰ ਸਾ ਟਿਊਨ ਕਰ ਰਹੇ ਹਾਂ, ਇੱਧਰ ਵੀ ਸਾ ਟਿਊਨ ਕਰ ਰਹੇ ਹਾਂ।
ਅੱਛਾ। ਹੂੰ
ਓਨਾ ਟਾਈਮ ਆਪਾਂ ਵਜਾਉਣ ਨੂੰ ਨਹੀਂ ਲੱਗਦਾ ਜਿਹਨੂੰ ਇਹਨੂੰ ਸੁਰ ਕਰਨ ਦੇ ਵਿੱਚ ਲੱਗ ਜਾਂਦਾ।
ਹੂੰ ਹੂੰ ਹੂੰ
ਸੁਰ ਕਰਨ ਵਿੱਚ ਇਹਨੂੰ ਬਹੁਤ ਮਿਹਨਤ ਲੱਗਦੀ ਹੈ, ਬੜਾ ਇਹਨੂੰ ਬੜੀ ਇਹਨੂੰ ਧਿਆਨ ਦੇਣਾ ਪੈਂਦਾ।
ਗ੍ਰਾਮ ਪੰਚਮ ਇਹਦੇ ਵਿੱਚ ਵੀ ਹੁੰਦਾ? ਗ੍ਰਾਮ ਪੰਚਮ
ਉਹ ਤੇ ਸਾਰੇ ਗਾਮਾ ਪਾ ਦੇ ਜਿਹੜੇ ਸੁਰ ਹੁੰਦੇ ਆ ਉਹ ਸਾਰੇ ਹੁੰਦੇ ਆ ਨਾ, ਸਾਰੇ ਗਾਮਾ ਪਾ ਧਾ ਨੀ ਜਿਹੜੇ ਸੁਰ ਹੁੰਦੇ ਉਹ ਤੇ ਹੈਗੇ ਹੀ ਆ।
ਇਹਦੇ ਹੋਣਾ ਹੀ ਹੋਣਾ, ਹਾਂ। ਜੀ ਜੀ, ਇਹਦੇ ਵਿੱਚ ਵੀ ਹੈਗਾ ਵਾ। ਜੀ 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 ਜੀ।
ਹਾਂਜੀ, ਤੇ ਇਹਨੂੰ ਟਿਊਨ ਕਰਨ ਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ ਕਿਉਂਕਿ ਹਰ ਬ੍ਰਿਜ ਬ੍ਰਿਜ ਵਿੱਚ ਇਹਦੇ 'ਚ ਤਿੰਨ ਤਿੰਨ ਤਾਰਾਂ ਔਰ ਸੇਮ ਟਿਊਨ ਕਰਨੀਆਂ ਹੁੰਦੀਆਂ।
ਹੂੰ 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 ਬਿਲਕੁਲ। ਅੱਛਾ, ਤੁਹਾਨੂੰ ਕਿੰਨੀ ਦੇਰ ਹੋ ਗਈ ਆ ਇਹ ਤੇ ਕਿਹਦੇ ਕੋਲ ਸਿੱਖਿਆ ਸੀ ਤੁਸੀਂ?
ਮੈਂ ਕਾਲਜ ਟਾਈਮ, ਗ੍ਰੈਜੂਏਸ਼ਨ ਟਾਈਮ ਮੈਂ ਸਟਾਰਟ ਕੀਤਾ ਸੀ, ਬੀਏ ਫਸਟ ਫਸਟ ਈਅਰ ਵਿੱਚ ਸ਼ੁਰੂ ਕੀਤਾ ਸੀ, doctor Arun Mishra ji from A P J College of Fine Arts, Jalandhar.
ਹੂੰ ਜੀ। ਹੂੰ ਹੂੰ
ਮੈਂ ਉੱਥੋਂ ਸਿੱਖਣਾ ਸ਼ੁਰੂ ਕੀਤਾ ਸੀ। ਉੱਥੇ ਸਾਡੇ ਪ੍ਰੋਗਰਾਮ ਹੁੰਦੇ ਸੀਗੇ ਯੂਥ ਫੈਸਟੀਵਲ, ਜਿਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਅਤੇ ਫੋਰ ਟਾਈਮਸ ਮੈਂ ਇੱਥੇ ਨੈਸ਼ਨਲ ਵਿਨਰ ਰਹੀ ਹਾਂ ਸੰਤੂਰ ਦੇ ਵਿੱਚ।
ਅੱਛਾ ਜੀ। ਕਿਆ ਬਾਤ ਹੈ, ਕਿਆ ਬਾਤ,
ਫੋਰ ਟਾਈਮ ਨੈਸ਼ਨਲ ਵਿਨਰ ਰਹੀ ਹਾਂ। ਉੱਥੇ ਫੋਕ ਆਰਕੈਸਟਰੇ ਵਿੱਚ ਜਿੱਦਾਂ ਸਾਰੇ ਫੋਕ ਇੰਸਟਰੂਮੈਂਟਸ ਪਲੇ ਕਰ ਲਈਦੇ ਸੀ, ਫਲੂਟ, ਬੀਨ, ਅਲਗੋਜ਼ੇ, ਸਾਰੰਗੀ, ਤੂੰਬੀ, ਘੜੇ, ਸਾਰੇ ਇੰਸਟਰੂਮੈਂਟਸ ਪਲੇ ਕਰ ਲਏ ਸੀ।
ਕਿਆ
ਇਸ ਬੱਚੀ ਨੇ ਵੀ ਫਲੂਟ ਸਿੱਖੀ ਹੈ, ਇਹ ਵੀ ਪਲੇ ਕਰਦੀ ਹੈ
ਕਿਆ ਬਾਤ ਹੈ, ਫਿਰ ਤੇ ਬਹੁਤ ਹੈ।
ਨਾਲ ਹਾਰਮੋਨੀਅਮ ਨਾਲ
ਫਲੂਟ। ਹਾਂਜੀ।
ਅੱਛਾ।
ਕੀਰਤਨ ਵੀ ਸਿੱਖਿਆ। ਹਾਂਜੀ।